ਇਹ ਵਿਧਾਇਕ ਹੈਗੇ ਜੀ ਨਰਿੰਦਰਪਾਲ ਸਿੰਘ ਸਵਨਾ। 200 ਗੱਡੀਆਂ ਦਾ ਕਾਫਲਾ ਲੈ ਕੇ, ਵਿਹਲੜ ਹੋਰ 200 ਨਾਲ ਕਾਫਲਾ ਲੈ ਕੇ, 200 ਫੁੱਟ ਉੱਚਾ ਝੰਡਾ ਨਾਲ ਲੈ ਕੇ ਗਏ ਜੀ। ਉਹਦਾ ਪੂਰਾ ਜਲੂਸ ਕੱਢਿਆ। ਪਿੱਛੇ 200 ਬੰਦਾ ਹੋਰ ਆ ਰਿਹਾ। ਉਹ 200 ਫੁੱਟ ਝੰਡਾ ਜਿਹੜਾ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਜਾ ਕੇ ਚੜਾਤਾ ਵੀ ਪਾਕਿਸਤਾਨ ਵਾਲਾ ਪਾਸੇ ਉੱਚਾ ਸੀਗਾ, ਅਸੀਂ ਉਦੋਂ ਹੋਰ ਉੱਚਾ ਕਰਤਾ। ਕੁਝ ਹੋਰ ਕਰ ਲਓ। ਤੁਹਾਡੇ ਆਪਦੇ ਪੰਜਾਬ ਦੇ ਵਿੱਚ ਡਰੱਗ ਕਿੰਨੀ ਆ, ਉਹਨੂੰ ਰੋਕ ਲਓ। ਕਿੰਨੇ ਲੋਕ ਗਰੀਬ ਨੇ ਜਿਨ੍ਹਾਂ ਨੂੰ ਰੋਟੀ ਨਹੀਂ ਮਿਲਦੀ ਤਿੰਨ ਡੰਗ ਦੀ, ਉਹਨਾਂ ਦਾ ਕੋਈ ਕੰਮ ਕਰ ਦਿਓ। ਲੋਕਾਂ ਦੇ ਸਿਰ ਤੇ ਛੱਤ ਹੈ ਨਹੀਂ ਗੀ, ਉਹਨਾਂ ਦਾ ਕੁਝ ਕਰ ਦਿਓ। ਤੁਹਾਡੇ ਸੂਬੇ 'ਚ ਹੜ੍ਹ ਆਏ ਹੋਏ ਨੇ, ਉੱਥੇ ਨਹੀਂ ਜਾਂਦੇ ਤੁਸੀਂ, ਇਹ ਕਿਹੜੇ ਪਾਸੇ ਨੂੰ ਤੁਰੇ ਜਾਂਦੇ ਹੋ? ਝੰਡੇ ਨਾਲ ਤੁਹਾਨੂੰ ਕੀ ਮਿਲ ਗਿਆ? ਕੀ ਮਿਲਿਆ ਝੰਡੇ ਨਾਲ? 200 ਫੁੱਟ, 300 ਫੁੱਟ ਉੱਚਾ ਝੰਡਾ ਵੀ ਲਾ ਦਿਓਗੇ ਤਾਂ ਕੀ ਹੋ ਗਿਆ? ਅੰਦਰੋਂ ਤਾਂ ਖੋਖਲੇ ਹੋ ਤੁਸੀਂ। ਝੰਡਾ ਉੱਤੇ ਨੂੰ ਜਾ ਰਿਹਾ, ਤੁਸੀਂ ਤਾਂ ਥੱਲੇ ਜਾ ਰਹੇ ਹੋ, ਗਰਕ ਰਹੇ ਹੋ। ਜਿੱਦਣ ਦਾ ਦੇਸ਼ ਆਜ਼ਾਦ ਹੋਇਆ, ਸੋ ਕਾਲਡ ਆਜ਼ਾਦ ਦੀ ਕੱਲ੍ਹ ਨੂੰ ਗੱਲ ਕਰਾਂਗੇ ਜੀ, ਉਦੋਂ ਤਾਂ ਤੁਸੀਂ ਪੂਰੇ ਪੁੱਠੇ ਪਾਸੇ ਨੂੰ।